ਲਓ ਜੀ, ਜਾਣੋ ਕੈਨੇਡਾ ਦੇ ਕਿਹੜੇ ਸੂਬੇ ਨੇ ਤਾਜ਼ਾ ਕਿੰਨੇ ਲੋਕਾਂ ਨੂੰ ਪੀਆਰ ਲਈ ਸੱਦੇ ਭੇਜੇ ਨੇ। ਉਸ ਬਾਰੇ ਅੱਗੇ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ latesttimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਟਾਰੀਓ ਸੂਬੇ ਦੀ। ਅੰਟਾਰੀਓ ਨੇ ਸਤਾਰਾਂ ਜੂਨ ਨੂੰ ਦੋ ਡਰਾ ਦੇ ਰਾਹੀਂ ਇੱਕ ਸੌ ਨੱਬੇ ਕੈਂਡੀਡੇਟਸ ਨੂੰ ਪਰਮਾਨੈਂਟ ਰੈਜ਼ੀਡੈਂਸੀ ਲਈ ਫੋਰਨ ਵਰਕਰ ਸਟਰੀਮ ਅਤੇ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਰਾਹੀਂ ਇਨਵਾਈਟ ਭੇਜੇ ਤੇ ਇਹ ਡਰਾ ਅਰਲੀ ਚਾਈਲਡਹੁੱਡ ਐਜੂਕੇਟਰਸ ਅਤੇ ਅਸਿਸਟੈਂਟ ਐਨਓਸੀ ਬਿਆਲੀ ਹਜ਼ਾਰ ਦੋ ਸੌ ਦੋ ਲਈ ਟਾਰਗੇਟ ਕੀਤਾ ਗਿਆ ਸੀ। ਫੋਰਨ ਵਰਕਰ ਸਟਰੀਮ ਲਈ ਘੱਟੋ-ਘੱਟ ਸਕੋਰ ਉਣਤਾਲੀ ਰਹੇ ਅਤੇ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਲਈ ਘੱਟੋ-ਘੱਟ ਸਕੋਰ ਸੱਠ ਰਹੇ। ਹੁਣ ਅੱਗੇ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਦੀ। ਬ੍ਰਿਟਿਸ਼ ਕੋਲੰਬੀਆ ਨੇ ਗਿਆਰਾਂ ਜੂਨ ਨੂੰ B C P N P ਡਰਾ ਕੱਢਿਆ, ਜਿਸ ਦੇ ਰਾਹੀਂ ਪੰਜ streams skilled worker express entry, international graduate E E B C option, entry level ਅਤੇ ਸੈਮੀ ਸਕਿਲਡ ਰਾਹੀਂ ਉਣਤਾਲੀ ਇਨਵਾਈਟ ਭੇਜੇ। ਸਾਰੇ ਸਟਰੀਮ ਲਈ ਘੱਟੋ-ਘੱਟ ਸਕੋਰ ਇੱਕ ਸੌ ਇਕੱਤੀ ਰਹੇ, ਪਰ ਐਂਟਰੀ ਲੈਵਲ ਅਤੇ ਸੈਮੀ ਸਕਿਲਡ ਸਟਰੀਮ ਲਈ ਘੱਟੋ-ਘੱਟ ਸਕੋਰ ਇੱਕ ਸੌ ਦਸ ਰਹੇ। ਅੱਗੇ ਗੱਲ ਕਰਦੇ ਹਾਂ ਸਸਕੈਚੁਅਨ ਦੀ। ਸਸਕੈਚੁਅਨ ਨੇ ਤੇਰਾਂ ਜੂਨ ਨੂੰ Saskatchewan Immigrant Nominee Program draw ਕੱਢਿਆ, ਜਿਸ ਵਿੱਚ ਘੱਟੋ-ਘੱਟ ਸਕੋਰ ਅਠਾਸੀ ਨਾਲ ਬੱਤੀ ਕੈਂਡੀਡੇਟਸ ਨੂੰ ਇਨਵਾਈਟ ਮਿਲੇ। ਅੱਗੇ ਗੱਲ ਕਰਦੇ ਹਾਂ ਕਿਊਬਿਕ ਦੀ। ਕਿਊਬਿਕ ਨੇ ਛੇ ਜੂਨ ਨੂੰ ਇੱਕ ਹਜ਼ਾਰ ਦੋ ਸੌ ਇਕਿਆਸੀ ਕੈਂਡੀਡੇਟਸ ਨੂੰ ਪੰਜ ਸੌ ਸਤਾਸੀ ਸਕੋਰ ਨਾਲ ਇਨਵਾਈਟ ਭੇਜੇ। ਅੱਗੇ ਗੱਲ ਕਰਦੇ ਹਾਂ ਮੈਨੀਟੋਬਾ ਦੀ। ਮੈਨੀਟੋਬਾ ਨੇ ਛੇ ਜੂਨ ਨੂੰ ਦੋ ਸੌ ਚੁਰੰਜਾ ਕੈਂਡੀਡੇਟਸ ਨੂੰ ਮੈਨੀਟੋਬਾ ਪੀਐਨਪੀ ਸਟਰੀਮ ਰਾਹੀਂ skilled worker in Manitoba international education stream ਅਤੇ ਸਕਿਲਡ ਵਰਕਰ ਓਵਰਸੀਜ਼ ਸਟਰੀਮ ਰਾਹੀਂ ਇਨਵਾਈਟ ਭੇਜੇ। ਸਕਿਲਡ ਵਰਕਰ ਇਨ ਮੈਨੀਟੋਬਾ ਰਾਹੀਂ ਇੱਕ ਸੌ ਪੈਂਤੀ ਕੈਂਡੀਡੇਟਸ ਨੂੰ ਘੱਟੋ ਘੱਟ ਅੱਠ ਸੌ ਚੌਂਤੀ ਸਕੋਰ ਨਾਲ ਇਨਵਾਈਟ ਮਿਲੇ ਤੇ ਉੱਥੇ ਹੀ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਰਾਹੀਂ ਚੁਹੱਤਰ ਕੈਂਡੀਡੇਟਸ ਨੂੰ ਇਨਵਾਈਟ ਮਿਲੇ ਤੇ ਸਕਿਲਡ ਵਰਕਰ ਓਵਰਸੀਜ਼ ਸਟਰੀਮ ਰਾਹੀਂ ਪੰਤਾਲੀ ਕੈਂਡੀਡੇਟਸ ਨੂੰ ਇਨਵਾਈਟ ਮਿਲੇ ਘੱਟੋ ਘੱਟ ਸੱਤ ਸੌ ਅੱਠ ਸਕੋਰਸ ਨਾਲ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਕੈਨੇਡਾ ਸੰਬੰਧੀ ਹੋਰ ਜਾਣਕਾਰੀ ਪੰਜਾਬੀ ਦੇ ਵਿੱਚ ਪੜ੍ਹਨ ਲਈ ਤੁਸੀਂ ਵੀਡੀਓ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਸਤਿ ਸ਼੍ਰੀ ਅਕਾਲ।